ਨਾਲ। ਤਾਂ ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਦੇ ਵੱਲੋਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਭਾਈ ਮਰਦਾਨਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪੰਜਾਬ ਪੱਧਰੀ ਸਮਾਗਮ ਦਾ ਆਯੋਜਨ ਕੀਤਾ ਗਿਆ। ਤਾਂ ਸਾਬਕਾ ਸੰਸਦ ਮੈਂਬਰ ਤੇ ਸੁਸਾਇਟੀ ਦੇ ਚੇਅਰਮੈਨ ਮੁਹੰਮਦ ਸਦੀਕ, ਸਾਬਕਾ ਖੇਤੀਬਾੜੀ ਮੰਤਰੀ ਕਾਕਾ ਰਣਦੀਪ ਸਿੰਘ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਨੇ, ਜਦੋਂ ਕਿ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦੇ ਮੁਖੀ ਹਰਪ੍ਰੀਤ ਸਿੰਘ ਪ੍ਰਿੰਸ ਵੀ ਸ਼ਾਮਲ ਹੋਏ ਨੇ। ਸੋ ਦੱਸ ਦਈਏ ਕਿ ਇਹ ਸਮਾਗਮ ਸ਼ਰਧਾਲੂਆਂ ਦੇ ਲਈ ਅਧਿਆਤਮਿਕ ਅਨੁਭਵ ਦੇ ਨਾਲ ਭਰਪੂਰ ਸੀ ਤੇ ਇਸ ਪਵਿੱਤਰ ਮੌਕੇ ਉੱਤੇ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿੱਤਾ ਹੈ ਤੇ ਨਤਮਸਤਕ ਹੋਈਆਂ ਨੇ।
ਵੀ ਗੁਰੂ ਨਾਨਕ ਦਾ ਦਰਬਾਰ ਹੈ, ਸੰਗਤਾਂ ਨੂੰ ਵੈਸੀ ਸ਼ਰਧਾ ਨਾਲ ਹੀ ਆਉਣਾ ਚਾਹੀਦਾ, ਮਨੋਕਾਮਨਾ ਪੂਰੀਆਂ ਕਰਨ ਵਾਸਤੇ ਆਉਣਾ ਚਾਹੀਦਾ, ਅਰਦਾਸ ਕਰਨ ਵਾਸਤੇ ਆਉਣਾ ਚਾਹੀਦਾ, ਦੁਆਵਾਂ ਮੰਗਣ ਵਾਸਤੇ ਆਉਣਾ ਚਾਹੀਦਾ। ਗੁਰੂ ਨਾਨਕ ਦਾ ਦਰਬਾਰ ਹੈ, ਇੱਥੇ ਕਿਸੇ ਨੂੰ ਵੀ ਮਨਾਹੀ ਨਹੀਂ ਹੈ, ਕੋਈ ਵੀ ਹੋਵੇ ਆਉਣਾ ਚਾਹੀਦਾ। ਪਹਿਲੀ ਕੀਰਤਨ ਹੋ ਰਿਹਾ, ਕੀਰਤਨ ਸਰਵਣ ਕਰਨਾ ਚਾਹੀਦਾ, ਕਿਉਂਕਿ ਕੀਰਤਨ ਜਦੋਂ ਸਰਵਣ ਕਰਦੇ ਆ ਤੇ ਸਾਡੇ ਮਨ ਦੀ ਵੀ ਤੇ ਕੰਨਾਂ ਦੀ ਵੀ ਤੇ ਆਤਮਾ ਦੀ ਸ਼ੁੱਧੀ ਹੁੰਦੀ ਹੈ। ਇਸ ਕਰਕੇ ਬਹੁਤ ਜ਼ਰੂਰੀ ਹੈ। ਫਿਰ ਇਹ ਜਿਹੜਾ ਦਿਨ ਮਨਾਇਆ ਜਾ ਰਿਹਾ ਹੈ, ਇਹ ਭਾਈ ਸਾਹਿਬ ਭਾਈ ਮਰਦਾਨੇ ਦਾ ਦਿਨ। ਭਾਈ ਸਾਹਿਬ ਨੂੰ ਸਭ ਤੋਂ ਪਹਿਲਾਂ ਜਿਹੜੀ ਉਪਾਧੀ ਦਿੱਤੀ ਹੈ, ਉਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤੀ ਹੈ, ਭਾਈ ਸਾਹਿਬ। ਭਾਈ ਸਾਹਿਬ ਪਹਿਲਾਂ ਉਹਨਾਂ ਨੂੰ ਕਿਹਾ, ਹੋਰ ਕਿਸੇ ਨੂੰ ਕਿਹਾ ਨਹੀਂ ਹੈਗਾ, ਕਿਉਂਕਿ ਉਹ ਡਿਜ਼ਰਵ ਕਰਦੇ ਸੀ, ਕਿਉਂ ਕਿ ਉਹ 50-55 ਸਾਲ ਗੁਰੂ ਸਾਹਿਬ ਦੇ ਨਾਲ ਰਹੇ, ਸੇਵਾ ਕੀਤੀ ਹੈ। ਜਿਵੇਂ ਜਿਵੇਂ ਉਹਨਾਂ ਨੇ ਗੁਰੂ ਸਾਹਿਬ ਦਾ ਹੁਕਮ ਹੋਇਆ, ਉਵੇਂ ਜਿਵੇਂ ਉਹਨਾਂ ਨੇ ਉਹ ਹੁਕਮ ਚ ਰਹਿ ਕੇ ਸਾਰੀ ਜ਼ਿੰਦਗੀ ਬਿਤਾਈ ਹੈ। ਤਾਂ ਮੈਂ ਸਮਝਦਾ ਐਸੀ ਸ਼ਖਸੀਅਤ ਜਿਹਨੂੰ ਅਸੀਂ ਦੇਵਤਾ ਵੀ ਕਹਿ ਸਕਦੇ ਹਾਂ, ਆਪਣੇ ਮਾਲਕ ਦੇ ਨਾਲ 24 ਘੰਟੇ ਰਹਿਣਾ ਔਰ ਉਹਦੇ ਹੁਕਮ 'ਚ ਰਹਿਣਾ ਬਹੁਤ ਬੜੀ ਗੱਲ ਹੈ। ਸਿੱਖਿਆ ਮਿਲਦੀ ਹੈ ਇਸ ਗੱਲ ਤੋਂ। ਸਾਨੂੰ ਚਾਹੀਦਾ ਵੀ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੀਏ ਤੇ ਆਪਣੇ ਜੀਵਨ ਨੂੰ
ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਇਲਾਹੀ ਮਿੱਤਰ ਪਰਮ ਸੇਵਕ ਧੰਨ ਧੰਨ ਬਾਬਾ ਮਰਦਾਨਾ ਜੀ ਦਾ 567ਵਾਂ ਜਨਮ ਦਿਵਸ ਅਸੀਂ ਇੱਥੇ ਮਨਾਇਆ। ਸਾਡੀ ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਵੱਲੋਂ ਇਹ ਮੈਂ ਸਮਝਦਾ ਉਪਰਾਲਾ ਕੀਤਾ ਗਿਆ। ਅੱਜ ਤੁਸੀਂ ਦੇਖ ਰਹੇ ਹੋ ਕਿ ਇੱਥੇ ਸੰਤ ਬਾਬਾ ਸੁਰਜੀਤ ਸਿੰਘ ਜੀ ਘਨੌੜਕੀ ਵਾਲੇ ਸਾਹਿਬ ਤੇ ਜਗਜੀਤ ਸਿੰਘ ਜੀ ਕੋਮਲ, ਬਾਬਾ ਸ਼ੇਰ ਸਿੰਘ ਜੀ ਅਤੇ ਸਾਡੇ ਹੋਰ ਬਹੁਤ ਸਾਰੀਆਂ ਆਪਣੇ ਸੰਸਥਾਵਾਂ ਦੇ ਜਿਹੜੇ ਹੈਗੇ ਨੇ, ਉਹਨਾਂ ਨੇ ਆਪਣਾ ਕੀਰਤਨ ਕਥਾ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਵਿਸ਼ੇਸ਼ ਤੌਰ ਤੇ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਸਾਬਕਾ ਪ੍ਰਧਾਨ ਸ਼੍ਰੋਮਣੀ ਕਮੇਟੀ, ਰਵਿੰਦਰ ਖਾਲਸਾ ਜੀ ਜੋ ਕਿ ਮੈਂਬਰ ਨੇ ਐਸਜੀਪੀਸੀ ਦੇ ਅਮਲੋਹ ਹਲਕੇ ਤੋਂ, ਸਾਡੇ ਕਾਕਾ ਰਣਦੀਪ ਸਿੰਘ ਨਾਭਾ ਸਾਹਿਬ ਜੋ ਕਿ ਸਾਬਕਾ ਮੰਤਰੀ ਨੇ ਪੰਜਾਬ ਸਰਕਾਰ, ਹਰਿੰਦਰ ਭਾਂਬਰੀ ਸਾਬਕਾ ਚੇਅਰਮੈਨ ਪਲੈਨਿੰਗ ਬੋਰਡ, ਪ੍ਰਧਾਨ ਨਗਰ ਕੌਂਸਲ ਹਰਪ੍ਰੀਤ ਪ੍ਰਿੰਸ ਜੀ ਅਤੇ ਸਮੂਹ ਐਮਸੀ, ਬਹੁਤ ਸਾਰੇ ਮੈਂ ਸਮਝਦਾ ਅਫਸਰ ਸਾਹਿਬਾਨ ਇੱਥੇ ਆਏ ਨੇ। ਸੋ ਜਨਾਬ ਮੁਹੰਮਦ ਸਦੀਕ ਜੀ ਜੋ ਸਾਡੇ ਚੇਅਰਮੈਨ ਨੇ ਸੰਸਥਾ ਦੇ, ਮੈਂ ਸਾਰਿਆਂ ਦਾ ਹਿਰਦਿਓਂ ਰਿਣੀ ਹਾਂ, ਸੰਗਤ ਦਾ ਰਿਣੀ ਹਾਂ। ਅੰਮ੍ਰਿਤਸਰ, ਫਿਰੋਜ਼ਪੁਰ, ਹੁਸ਼ਿਆਰਪੁਰ, ਰੋਪੜ, ਪਟਿਆਲਾ, ਖੰਨਾ, ਆਲੇ ਦੁਆਲੇ ਇਲਾਕੇ ਤੋਂ ਸਾਰੇ ਉਹ ਸੰਗਤ ਆਈ ਆ, ਨਾਭੇ ਤੋਂ, ਸਾਰਿਆਂ ਦਾ ਮੈਂ ਹੱਥ ਜੋੜ ਕੇ ਉਹਨਾਂ ਦਾ ਆਪਣੇ ਧੰਨਵਾਦ ਕਰਦਾ। ਔਰ ਇਸੇ ਤਰ੍ਹਾਂ ਭਾਈ ਮਰਦਾਨਾ ਜੀ ਦਾ ਜੋ ਸਾਡਾ ਸੰਸਥਾ ਹੈ, ਇਹ ਸਾਰੇ ਸਾਡਾ ਆਵਾਮ ਸਾਡੀ ਆਪਣੇ ਸਾਥ ਦਿੰਦੀ ਰਹੇ। ਸਰਕਾਰ ਤੋਂ ਮੰਗ ਹੈ ਕਿ ਭਾਈ ਮਰਦਾਨਾ ਜੀ ਦੀ ਮੈਂ ਸਮਝਦਾ ਯਾਦ ਦੇ ਵਿੱਚ ਇੱਕ ਅੱਛਾ ਸੁੰਦਰ ਭਵਨ ਉਸਾਰਿਆ ਜਾਵੇ। ਆਉਣ ਵਾਲੇ ਸਮੇਂ ਲਈ ਮੈਂ ਇਸ ਵਾਸਤੇ ਤਤਪਰ ਹੋਊਂਗਾ ਔਰ ਆਪਣੇ ਵੱਲੋਂ ਵੀ ਮੈਂ ਜੀ ਤੋੜ ਕੋਸ਼ਿਸ਼ ਕਰੂੰਗਾ ਕਿ ਮੈਂ ਭਵਨ ਬਣਾ ਕੇ ਆਪਣੇ ਸਮਾਜ ਨੂੰ ਦੇ ਸਕਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।